ਦਾਬ ਨਮਸਕਾਰ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼ ਇੰਡੀਅਨ ਮੁਸਲਿਮ ਲੀਗ ਦੇ ਸਾਬਕਾ ਪ੍ਰਧਾਨ ਮਕਸੂਦ ਉਲ ਹਕ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਇਸ ਮੌਕੇ ਨਗਰਪਾਲਿਕਾ ਦੀਆਂ ਚੋਣਾਂ ਨੂੰ ਲੈ ਕੇ ਕੀ ਕਿਹਾ ਆਓ ਸੁਣੀਏ ਅਜੀ ਸਰ ਕੀ ਨਾਮ ਹੈ ਇਹ ਆਪਣਾ ਤੇ ਕਿਹੜੀ ਪਾਰਟੀ ਹੈ ਤੁਸੀਂ ਜਾਣਦੇ ਹੋ ਵੈਸੇ ਜਿਵੇਂ ਕਿ ਵੀ ਮਿਊਨਿਸਪੈਲਟੀ ਦੀਆਂ ਜਿਹੜੀਆਂ ਚੋਣਾਂ ਨੇ ਹਰ ਪਾਰਟੀ ਆਪ ਦਾ ਨੁਮਾਇੰਦਾ ਉਤਾਰ ਰਹੀ ਹੈ ਸਮਾਜ ਦੇ ਵਿੱਚ ਕੀ ਤੁਹਾਡੀ ਪਾਰਟੀ ਵੀ ਇਸ ਵਿੱਚ ਉਤਾਰੇਗੀ ਜਿੰਦਾਂ ਦੀ ਹਾਂ ਮੇਰਾ ਨਾਮ ਮਕਸੂਦ ﺍﻟ हक ਹੈ ਤੇ ਸਾਬਕਾ ਪ੍ਰੈਜ਼ੀਡੈਂਟ ਹਾਂ ਮੁਸਲਮ ਲੀਗ ਦਾ ਇੰਡੀਅਨ ਯੂਨੀਅਨ ਮੁਸਲਮ ਲੀਗ ਦਾ ਸਾਬਕਾ ਪ੍ਰੈਜ਼ੀਡੈਂਟ ਤੇ ਅਸੀਂ ਉਸ ਬਾਟਾਂ ਦੇ ਵਿੱਚ ਕਿ ਪਾਰਟੀ ਵੱਲੋਂ ਕੈਂਡੀਡੇਟ ਉਤਾਰਾਂਗੇ ਆਉਣ ਵਾਲੇ ਇਲੈਕਸ਼ਨ ਨੇ ਜਿਹੜੇ ਮਨਿਸਪਲਟੀ ਦੇ ਤੇ ਅਸੀਂ ਉਹ ਲੜਾਂਗੇ ਵੀ ਕੁਝ ਪਾਰਟੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਹੋ ਸਕਦਾ ਹੈ ਕਿ ਇਨਸ਼ਾਅੱਲਾ ਕਿ ਇੱਥੇ ਤੀਜਾ ਮੋਰਚਾ ਸੀ ਬਣਾਈਏ ਜਿਹਦੇ ਵਿੱਚ ਮੇਰੀ ਗੱਲਬਾਤ ਚੱਲੀ ਹੈ ਪਾਰਟੀਆਂ ਦੇ ਵਿੱਚ ਅਸੀਂ ਹਾਈ ਕਮਾਂਡ ਨਾਲ ਵੀ ਗੱਲਬਾਤ ਕੀਤੀ ਹੈ ਇਨਸ਼ਾਅੱਲਾ ਅਸੀਂ ਇੱਥੇ ਇੰਡੀਆ ਨੀ ਯੂਨੀਅਨ ਮੁਸਲਮਾਨ ਲੀਗ ਵੱਲੋਂ ਇਲੈਕਸ਼ਨ ਲੜਾਂਗੇ ਸਰ ਕਿੰਨਾ ਕੁ ਹੰਗਾਰਾ ਮਿਲਣਾ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਇਸ ਵਾਰ ਅਸੀਂ ਤਾਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਇਮਾਨਦਾਰ ਸਮਝਦਾਰ ਤੇ ਜਿਹੜੇ ਸ਼ਹਿਰ ਦੇ ਕੰਮ ਨੇ ਤਰੱਕੀ ਆਪਤਾ ਤਰੱਕੀ ਆਪਤਾ ਜਿਹੜੇ ਕੰਮ ਨੇ ਉਹ ਕੀਤੇ ਜਾਣ ਜਿਹੜੀਆਂ ਸੜਕਾਂ ਦਾ ਕੁਝ ਮਸਲੇ ਨੇ ਸੀਵਰੇਜ ਦੇ ਮਸਲੇ ਨੇ ਵਾਟਰ ਸਪਲਾਈ ਦਾ ਮਸਲਾ ਹੈ ਕਈ ਸਾਡੇ ਜਿਹੜੇ ਬਾਹਰਲੇ ਏਰੀਆ ਨੇ ਸ਼ਹਿਰ ਦੇ ਉਹਨਾਂ ਏਰੀਆ ਦੇ ਵਿੱਚ ਸੀਵਰੇਜ ਦਾ ਆਰ ਵਾਟਰ ਸਪਲਾਈ ਦਾ ਜਿਹੜਾ ਮਸਲਾ ਹੋ ਰਿਹਾ ਹੈ ਅਸੀਂ ਕਹਿੰਦੇ ਆ ਕਿ ਉਹ ਲੋਕ ਜਾਣ ਜਿੱਤ ਕੇ ਕਿ ਜਿਹੜੇ ਉਹਦਾ ਹੱਲ ਕਰ ਸਕਣ ਸਰ ਪਿਛਲੇ 15-10 ਸਾਲਾਂ ਤੋਂ ਤਕਰੀਬਨ ਪਾਰਟੀ ਦੀ ਜਿਹੜੀ ਗਤੀਵਿਧੀਆਂ ਨੇ ਉਹ ਇਸ ਮਲੇਕੋਲਾ ਵਿੱਚ ਨਹੀਂ ਹੈ ਇਸ ਬਾਰੇ ਕੀ ਲੱਗਦਾ ਤੁਹਾਨੂੰ ਕਿਥੇ ਵੱਡੇ ਜੜੀ ਹੈਗੀ ਐ ਲੋਕਲ ਵਿੱਚ ਦਾ ਮਤਲਬ ਪਰਸਤੀਤੀ ਦੇ ਵਿੱਚ ਹਾਜ਼ਰ ਹੋ ਸਕਦੇ ਹਾਂ ਅਸੀਂ ਗਤੀਵਿਧੀਆਂ ਨੇ ਜਿਹੜੀਆਂ ਪਾਰਟੀ ਦੀਆਂ ਅਸੀਂ ਆਪਣੀ ਤਰਫ ਤੋਂ ਤਾਂ ਇਨਸ਼ਾਅੱਲਾ ਅਸੀਂ ਕਰ ਰਹੇ ਹਾਂ ਮੈਂ ਖੁਦ ਵੀ ਕਰ ਰਿਹਾ ਤੇ ਜਨਰਲ ਸੈਕਟਰੀ ਸਾਹਿਬ ਵੀ ਕਰ ਰਹੇ ਨੇ ਤੇ ਹੋਰ ਸਾਡੇ ਜਿਹੜੇ ਵਰਕਰ ਨੇ ਪਾਰਟੀ ਦੇ ਉਹ ਵੀ ਕੰਮ ਕਰ ਰਹੇ ਨੇ ਅਸੀਂ ਜਿਹੜਾ ਪਾਰਟੀ ਦੇ ਇਹੀ ਬਲਬੂਤੇ ਦੇ ਉੱਪਰ ਇਨਸ਼ਾਅੱਲਾ ਹਰ ਵਰਕਰਾਂ ਦੇ ਬਲਬੂਤੇ ਦੇ ਉੱਪਰ ਅਸੀਂ ਇਲੈਕਸ਼ਨ ਲੜਨ ਜਾਵਾਂਗੇ ਬਿਕਾਸ ਜੀ ਸਰ ਤੁਸੀਂ ਕੀ ਕਰਨਾ ਚਾਹੋਗੇ ਸਰ ਅਸਲਾਮੁਅਲੈਕਮ ਮੇਰਾ ਨਾਮ ਅਬਦੁਰ ਰੌਬ ਸਦਕੀ ਮੈਂ ਮੌਜੂਦਾ ਚੰਨਤ ਸੈਕਟਰੀ ਇੰਡੀਅਨ ਯੂਨੀਅਨ ਰੂਮਸ ਲਈ ਯੂਨਿਟ ਪੰਜਾਬ ਅਲਹਮਦੁਲਿਲਾ ਇਨਸ਼ਾਅੱਲਾ ਅੱਲਾ ਦੀ ਜ਼ਾਤ ਤੋਂ ਪੂਰੀ ਉਮੀਦਾਂ ਸੀ ਕਿ ਭਰਪੂਰ ਇਲੈਕਸ਼ਨ ਤਿਆਰੀ ਹੈ ਇਨਸ਼ਾਅੱਲਾ ਅਸੀਂ ਇਲੈਕਸ਼ਨ ਪੂਰੇ ਮਲੇ ਕੋਲ ਦੇ ਬਾੜਬੰਦੀ ਉਹ ਦੇਖਦੇ ਹੋਏ ਉਹਨਾਂ ਦੇ ਵਿੱਚ ਕੁਝ ਬਾੜਾਂ ਦੇ ਵਿੱਚ ਅਸੀਂ ਆਪਣ ਨੂੰ ਨਮਾਇਦਾਂ ਇਨਸ਼ਾਅੱਲਾ ਟਿਕਟ ਦੇ ਕੇ ਬਾਗਰੇ ਦੇ ਤੌਰ ਤੇ ਪਾਰਟੀ ਦੀ طرف ਤੋਂ ਸਰ ਕੁਝ ਸੁਣਨ ਦੇ ਵਿੱਚ ਆਇਆ ਜਿਹੜੀ ਕਿ ਬਾੜਬੰਦੀ ਇਸ ਵਾਰ ਹੋਈ ਹੈ ਕਿ ਵੀ ਮੂਹ ਸਮਝ ਤੋਂ ਬਾਹਰ ਹੈ ਕੀ ਤੁਹਾਨੂੰ ਵੀ ਇਦਾਂ ਲੱਗਦਾ ਕਿ ਉਹ ਜਿਹੜੀ ਹੈਗੀ ਹੈ ਬਾੜਬੰਦੀ ਦੁਬਾਰਾ ਤੇ ਹੋਣੀ ਚਾਹੀਦੀ ਹੈ ਜਾਂ ਸਹੀ ਹੈ ਕੀ ਕਹਿਣਾ ਚਾਹੋਗੇ ਹਾਂ ਬਿਲਕੁਲ ਜਿਹੜੀ ਬਾੜਬੰਦੀ ਸਹੀ ਨਹੀਂ ਹੋਈ ਹੈ ਉਹ ਅਸੀਂ ਕਹਨੇ ਆ ਗਵਰਨਮੈਂਟ ਤੋਂ ਫੀਲ ਕਰਦੇ ਆ ਕਿ ਉਹ ਬਾੜਬੰਦੀ ਤਰੀਕੇ ਸਰ ਕਰਵਾਈ ਜਾਵੇ ਇਹ ਤੇ ਪਬਲਿਕ ਟਿੱਪਣੀ ਕਰਦੀ ਹੈ ਅਸੀਂ ਵੀ ਇਸ ਗੱਲ ਨੂੰ ਕਹਿੰਦੇ ਹਾਂ ਕਿ ਕਿਹੜੀ ਬਾੜਬੰਦੀ ਗਲਤ ਹੋਈ ਵੀ ਹੈ ਉਹਨੂੰ ਸਹੀ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਪਬਲਿਕ ਮੈਸੇਜ ਕੀ ਦੋਗੇ ਪਬਲਿਕ ਦੇ ਲਈ ਤਾਂ ਦੇਖੋ ਇਹ ਵੀ ਪਬਲਿਕ ਨੂੰ ਪੂਰਾ ਅਧਿਕਾਰ ਹੈ ਅੱਛੇ ਤੋਂ ਅੱਛਾ ਨੁਮਾਇੰਦਾ ਚੁਣਨ ਦਾ ਤੇ ਅਸੀਂ ਆਪਣੇ ਹੰ ਲੋ ਪੂਰੀ ਕੋਸ਼ਿਸ਼ ਕਰਾਂਗੇ ਵੀ ਪਬਲਿਕ ਦੇ ਜਿਹੜੇ ਅ ਲੋੜਾ ਹੋngਿਆ ਉਹਨਾਂ ਨੂੰ ਸਮੇਤ ਪੂਰਾ ਕੀਤਾ ਜਾਵੇ ਤੇ ਪਬਲਿਕ ਦੇ ਲਈ ਵੈਲਫੇਅਰ ਦਾ ਕੰਮ ਔਰ ਸਵਾਂਝ ਭਲਾਈ ਦਾ ਜਿੰਨੇ ਵੀ ਕੰਮ ਨੂੰ ਉਸ ਜੱਜਾ ਟੰਗ ਨਾਲ ਕੀਤੇ ਜਾਵੇ